ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਦੋ ਤਿੰਨ ਵੀਡੀਓ ਤੋਂ ਕਮੈਂਟ ਆਈ ਜਾਂਦੇ ਆ ਨਾ ਵੀ ਬਾਈ ਗਿਆਨੀ ਕਿੱਥੇ ਚਲ ਗਿਆ, ਬਾਈ ਇੱਕ ਬੰਦਾ ਕਿੱਥੇ ਚਲ ਗਿਆ। ਬਾਈ ਉਹਦੇ ਨਾ ਵਿਚਾਰੇ ਦੇ ਘਰੇ ਥੋੜੀ ਜਿਹੀ ਪ੍ਰੋਬਲਮ ਆ ਗਈ ਸੀ ਗੁਜਰਾਤ ਦੇ ਵਿੱਚ। ਜਦੋਂ ਮੈਂ ਆਇਆ ਨਾ ਮਸ਼ੀਨ ਲੈ ਕੇ ਉਰੇ ਕੋਟੇ ਪਹੁੰਚਿਆ, ਜਿੱਦਣ ਚਲਾਈ ਆ ਨਾ, ਉਹਦੇ ਘਰਦਿਆਂ ਦੇ ਦਿੱਕਤ ਆ ਗਈ, ਸੈੱਲ ਸੁੱਲ ਘਟ ਗਏ ਤੇ ਉਹਦੇ ਕਰਕੇ ਵੀ ਤੁਹਾਨੂੰ ਪਤਾ ਹੈ ਨਾ, ਦੋ ਛੋਟੇ ਛੋਟੇ ਬੱਚੇ ਆ ਵਿਚਾਰੇ ਦੇ। ਚੱਲ ਮੈਨੂੰ ਫੋਨ ਕਰਕੇ ਕਹਿੰਦਾ, ਬਾਈ ਯਾਰ ਮੇਰੇ ਵੀ ਕਿੱਕਣਾ ਕਣਾ ਘਰਾਂ ਪ੍ਰੋਬਲਮ ਆ ਗਈ ਵੀ ਮੇਰੇ ਹਨਾ ਘਰੇ ਬੁਲਾਈ ਜਾਂਦੇ ਆ ਮੈਨੂੰ। ਮੈਂ ਕਿਹਾ ਚੱਲ ਕੋਈ ਨਹੀਂ ਯਾਰ, ਵੀ ਤੂੰ ਕੰਮ ਵੀ ਇੱਥੇ ਐ ਨਹੀਂ ਹਨਾ। ਚਲੋ ਗੱਲ ਤਾਂ ਨਾ ਵਿਚਾਰੇ ਨੇ ਰਾਜਸਥਾਨ ਤੱਕ ਕਰੀ ਹੋਈ ਤੀ ਆਪਣੇ, ਕਿ ਵੀ ਰਾਜਸਥਾਨ ਦਾ ਸੀਜ਼ਨ ਨਿਬੇੜ ਕੇ ਜਾਊਂਗਾ ਨਾ। ਬਾਈ ਉਹਦੀ ਮਜਬੂਰੀ ਤੀ ਘਰ ਦੀ, ਇੱਕ ਹੈਗਾ ਕੱਲਾ ਦਾ ਘਰੇ ਵੀ, ਤਾਂ ਕਰਕੇ ਕਹਿੰਦਾ ਬਾਈ ਯਾਰ ਮੈਂ ਜਾਣਾ। ਮੈਂ ਕਿਹਾ ਕੋਈ ਗੱਲ ਨਹੀਂ ਬਾਈ ਗਿਆਨੀ, ਤੂੰ ਪਹਿਲਾਂ ਘਰ ਦੇ ਦੇਖ ਨਾ, ਕੰਮ ਕਾਰ ਤਾਂ ਚੱਲੀ ਜਾਣੇ ਬਾਕੀ। ਉਹਦੇ ਕਰਕੇ ਉਹਨੂੰ ਘਰ ਨੂੰ ਭੇਜਤਾ ਤਾ ਬਾਈ। ਗੁਜਰਾਤ ਦੇ ਵਿੱਚੋਂ ਹੀ ਉਹ ਸਤਾਈ ਅਠਾਈ ਤਰੀਕ ਨੂੰ ਘਰ ਨੂੰ ਚੱਲ ਗਿਆ ਤਾ। ਹੁਣ ਜਿੱਦਣ ਮੈਂ ਉਹਦੇ ਪਹੁੰਚ ਗਿਆ, ਮੈਂ ਪਹੁੰਚਿਆ ਮਸ਼ੀਨ ਲੈਣ ਉਨੱਤੀ ਇਕੱਤੀ ਤਰੀਕ ਨੂੰ, ਉੱਧਰੋਂ ਘਰੇ ਪਹੁੰਚ ਗਿਆ ਤਾ। ਮੈਂ ਇੱਧਰ ਗੁਜਰਾਤ ਪਹੁੰਚ ਗਿਆ ਤਾਂ ਉਹ ਘਰੇ ਪਹੁੰਚ ਗਿਆ ਤਾ। ਤੇ ਮੈਂ ਕਿਹਾ ਯਾਰ ਬਾਈ ਤੁਹਾਨੂੰ ਪਤਾ ਹੀ ਆ ਨਾ, ਇਕੱਲਾ ਬੰਦਾ ਕਿੱਧਰ ਨੂੰ ਵਿਚਾਰਾ ਭੱਜ ਨੱਠ ਕਰਦਾ। ਬਥੇਰੀ ਬ- ਕੰਮ ਵਧੀਆ ਕਰਦਾ ਬਾਈ। ਇੱਕ ਸਿਫਤ ਦੇਖੀ ਬੰਦੇ ਦੀ ਉਹਦੀ, ਉੱਠਣ ਦਾ, ਚਾਹੇ ਉਹ ਰਾਤ ਨੂੰ ਦੋ ਵਜੇ ਸੌਂਵੇ, ਚਾਹੇ ਸੌਂਵੇ ਚਾਰ ਵਜੇ, ਤਿੰਨ ਵਜੇ, ਉਹਦਾ ਸਵੇਰੇ ਪੰਜ ਵਜੇ ਬਾਈ ਉੱਠ ਕੇ ਉਹਨੇ ਬਹਿ ਜਾਣਾ ਆਪਣਾ। ਹੋਰ ਗੱਲ ਇਹ ਸਾਰਿਆਂ ਤੋਂ ਵੱਧ ਬੜੀ ਉਹਦੀ ਮੈਨੂੰ ਗੱਲ ਹਨਾ ਲੱਗੀ। ਬਾਕੀ ਕੰਮ ਨੂੰ ਵੀ ਠੀਕ ਤਾ, ਜਿਹੜੇ ਕੰਮ ਨੂੰ ਕਹਿ ਤਾ ਹਨਾ ਵਿਚਾਰੇ ਨੇ ਕਦੇ ਐ ਨਹੀਂ ਕਿਹਾ ਵੀ ਨਹੀਂ ਭਾਜੀ। ਹੁਣ ਆਪਾਂ ਰੋਟੀ ਚਲੋ ਬੰਦਾ ਨਹੀਂ ਕਹਿੰਦਾ ਡਰਾਈਵਰ ਆ ਮੈਂ ਤਾਂ ਕਮੈਨ ਤੇ ਹਨਾ, ਵੀ ਮੈਂ ਭਾਂਡੇ ਕਾਹਤੇ ਮਾਂਜਾਂ ਨਾ। ਉਹਨੇ ਵਿਚਾਰੇ ਨੇ ਕਦੇ ਭਾਂਡਿਆਂ ਦਾ ਨਹੀਂ ਕਰਿਆ ਹੈਗਾ, ਜਿੱਕਣਾ ਵੀ ਜਿਹੜਾ ਕੁਛ ਹੱਥ ਆਉਂਦਾ ਤਾ ਚੱਕ ਕੇ ਉਹ ਸਾਫ਼ ਸਫਾਈਆ ਕਰ ਦਿੰਦਾ ਤਾ। ਬੜਾ ਘੈਂਟ ਬੰਦਾ, ਜਾਣੀ ਵਧੀਆ ਸੀਜ਼ਨ ਸਾਡਾ ਉਹਦੇ ਨਾਲ ਵਧੀਆ ਦਿਲ ਮਿਲਿਆ। ਅੱਗੇ ਨੂੰ ਕਰਾਂਗੇ ਕੋਸ਼ਿਸ਼ ਟਰਾਈ ਉਹਦੇ ਨਾਲ, ਜੇ ਹਨਾ ਉਹਦਾ ਮਨ ਬਣਿਆ ਤਾਂ ਆਉਣੇ ਦਾ ਤਾਂ ਜ਼ਰੂਰ ਰੱਖਾਂਗੇ। ਬਾਕੀ ਮਸ਼ੀਨਾਂ ਚੱਲ ਗਈਆਂ ਬਾਈ ਦੋਹੇ ਹਨਾ, ਇੱਕ ਬੰਦੇ ਘੱਟ ਹੋਣ ਕਰਕੇ ਹੈ ਤਾਂ ਔਖਾ ਤਾਂ ਹੁਣ ਬਹੁਤ ਹੋਇਆ ਹੈ, ਕੀ ਕਰੀਏ, ਉਹਦੀ ਵਿਚਾਰੇ ਦੀ ਮਜਬੂਰੀ ਤੀ। ਹੁਣ ਸਾਜਰੇ ਦਾ ਟਾਈਮ ਆ, ਆਹ ਲਾਇਆ ਅੱਡਾ ਆਪਾਂ ਪਿਛਲੇ ਸਾਲ ਵਾਲੀ ਜਗ੍ਹਾ ਹੀ, ਆਹ ਟੀਨਾਂ ਜਿਹੀਆਂ ਪਾਈਆਂ ਹੋਈਆਂ ਉੱਪਰ। ਇਹਦੇ ਬਾਅਦ ਇੱਥੇ ਅੱਡਾ ਲਾ ਕੇ ਹਨਾ ਥੱਲੇ ਵਿਛਾ ਕੇ ਮੜੀ ਨਵੀਂ ਦੀਆਂ ਏਸੀ ਵਾਲੇ ਦੀਆਂ ਸ਼ੈਲਡਾਂ ਖੋਲ ਕੇ ਰੱਖੀਆਂ ਪਈਆਂ। ਉਹ ਤੋਂ ਬਾਅਦ ਉਹ ਯੂਰੀਆ ਲਿਆ ਕੇ ਰੱਖਿਆ ਪਿਆ ਦੋ ਬਾਲਟੀਆਂ। ਅੱਜ ਸ਼ਾਇਦ ਯੂਰੀਆ ਇੱਕ ਤੀਜੀ ਬਾਲਟੀ ਪੈ ਜੂਗੀ, ਲੱਗਦਾ ਮੈਨੂੰ ਵੀ ਅੱਜ ਮੰਗੂਗੀ ਯੂਰੀਆ। ਬਾਕੀ ਦੇਖੋ ਕਿਵੇਂ ਆ। ਬਾਕੀ ਕਈ ਵੀਰਾਂ ਨਾ ਕਹਿੰਦੇ ਵੀ ਯੂਰੀਆ ਯਾਰ ਬੜਾ ਖਾਂਦੀ, ਪਤਾ ਨਹੀਂ ਵੀਰੇ ਵੀ ਇਹ ਸੈਟਿੰਗ ਸ਼ੂਟਿੰਗ ਹੁੰਦੀ ਹੋਊਗੀ ਜਾਂ ਤਾਂ ਯੂਰੀਏ ਦੀ ਵੀ ਕੋਈ ਜਿਵੇਂ ਡੀਜ਼ਲ ਮੰਗਣਾ। ਇਹ ਆਪਣੀ ਤਾਂ ਇੱਕ ਟੈਂਕੀ ਇੱਕ ਬਾਲਟੀ ਖਾਂਦੀ ਆ, ਝੋਨੇ 'ਚ ਵੀ ਇੱਕ ਖਾਧੀ ਦੀ ਆ, ਹੁਣ ਕਣਕ 'ਚ ਵੀ ਇੱਕ ਖਾਧੀ ਆ। ਇਹ ਪਤਾ ਨਹੀਂ ਕੀ ਚੱਕਰ। ਕਈ ਵੀਰਾਂ ਦਾ ਮੈਨੂੰ ਫੋਨ ਆਉਣਾ, ਕਹਿੰਦੇ ਬਾਈ ਯੂਰੀਏ ਦੀ ਖਿਚਾਈ ਬਹੁਤ ਕਰਦੀ ਆ। ਇਹ ਪਤਾ ਨਹੀਂ ਬਈ ਕੀ ਸਮਝ ਤੇ ਬਾਹਰ ਆ ਗੱਲ। ਕਈ ਹੁਣ ਚਲੋ ਮਸ਼ੀਨਾਂ ਦੇ ਇੰਜਣਾਂ ਦੇ ਵਿੱਚ ਨਾ ਦਿੱਕਤ ਵੀ ਆਈ ਆ। ਜਾਣੀ ਇੱਕ ਗੱਲ ਆ ਵੀ ਜਿਹੜੀ ਥੋੜੀ ਜਿਹੀ ਦੇਖਭਾਲ ਆ ਇਹਦੀ ਆ ਨਾ ਇੰਜਣ ਦੀ ਬੀ ਐਸ ਫੋਰ ਦੀ, ਇਹ ਬਾਈ ਘੱਟ ਹੋਣੀ ਆ। ਇਹ ਇੰਜਣ ਮੇਰੇ ਹਿਸਾਬ ਨਾਲ ਤਾਂ ਨਹੀਂ ਹੁੰਦਾ ਕਾਮਯਾਬ।
ਆਪਾਂ ਇਹ ਗੱਲ ਕਰਦੇ ਆ ਵੀ ਦੇਖੋ, ਚਲੋ ਹੁਣ ਪੱਚੀ ਤੀਹ ਲੱਖ ਰੁਪਏ ਕੋਈ ਲਾਉਂਦਾ ਹਨਾ, ਜੇ ਕਿਸੇ ਮਸ਼ੀਨ ਦੇ ਵਿੱਚ ਦਿੱਕਤ ਆਉਂਦੀ ਆ ਬਾਈ, ਨਾ ਤਾਂ ਕੰਪਨੀ ਸੁਣਦੀ ਆ ਕੋਈ ਹਨਾ, ਨਾ ਹੀ ਲੇਲੈਂਡ ਸੁਣਦੀ ਆ। ਪਹਿਲਾਂ ਤਾਂ ਲੇਲੈਂਡ ਦਾ ਨੰਬਰ ਹੀ ਨਹੀਂ ਲੱਗਦਾ ਹੈਗਾ ਅੱਸੀ ਪੰਜ ਚਾਲੀ ਅੱਸੀ ਪੰਜ ਚਾਲੀ ਵਾਲਾ। ਅਸੀਂ ਮੈਂ ਇੱਕ ਦਿਨ ਖੁਦ ਲਾਇਆ, ਮੇਰੇ ਨਾਲ ਆਪ ਹੀ ਕੈਰੋ ਜਿਹਾ ਆ ਗਿਆ ਤਾਂ ਮੈਂ ਘੱਟੋ ਘੱਟ ਵੀ ਹਜ਼ਾਰ ਵਾਰ ਨੰਬਰ ਲਾਇਆ ਹੋਣਾ ਬਾਈ। ਉਹ ਪਹਿਲਾਂ ਤਾਂ ਚੱਕੇ ਹੀ ਨਹੀਂ, ਬਾਅਦ ਚ ਪਤਾ ਨਹੀਂ ਉਹ ਟੇਂ ਟੇਂ ਜੀ ਕਰਕੇ ਬੰਦ ਹੋ ਜਾਇਆ ਕਰੇ। ਇਹ ਸਿਸਟਮ ਆ ਵੀ ਮੁਸ਼ਕਲ ਆ ਮੇਰੇ ਹਿਸਾਬ ਨਾਲ ਤਾਂ ਕੰਬਾਈਨਾਂ ਦੇ ਕਾਮਯਾਬ ਹੋਣਾ। ਇੱਕ ਤਾਂ ਬਹਿਰ ਬਹਿਰਾਂ ਇੰਨੀਆਂ। ਹੁਣ ਤੁਹਾਨੂੰ ਮੈਂ ਦਿਖਾਊਂਗਾ, ਸਾਡੇ ਚੂਹੇ ਨੇ ਨਾ, ਚੂਹਾ ਵੜਿਆ ਤਾ ਮਸ਼ੀਨ ਦੇ ਵਿੱਚ, ਪਰ ਉਹਤੇ ਜਿਹੜਾ ਬਾਰ ਆ ਉਹ ਨਹੀਂ ਹੋਇਆ ਹੈਗਾ। ਇਹ ਤਾਰਾਂ ਤੇ ਅਟੈਕ ਨਹੀਂ ਹੋਇਆ, ਦੂਜੀਆਂ ਤੇ ਕਰ ਗਿਆ। ਜੇ ਭਲਾ ਇਹਨਾਂ ਤੇ ਕਰ ਜਾਂਦਾ ਬਾਈ, ਸਾਡਾ ਸੀਜ਼ਨ ਵੀ ਖਤਮ ਤਾਂ। ਇਹ ਚੀਜ਼ਾਂ ਨੇ ਥੋੜਾ ਜਿਹਾ ਉਹ ਆ ਨਾ। ਵੈਸੇ ਇੰਜਣ ਜ਼ੋਰ ਮਾਰਨੇ ਦੇ ਵਿੱਚ ਹੈ ਨਾ ਵਧੀਆ। ਹੁਣ ਰਾਜੂ ਚਲਾਉਂਦਾ, ਰਾਜੂ ਕਹਿੰਦਾ ਵਧੀਆ ਕਰਦਾ ਕੰਮ ਹੈ ਨਾ ਭਾਜੀ, ਵੀ ਕਦੇ ਮੈਨੂੰ ਤਾਂ ਐਂ ਲੱਗਿਆ ਨਹੀਂ ਵੀ ਇੰਜਣ ਇਹ ਉਹ ਕਰੂਗਾ। ਉਹ ਤੋਂ ਬਾਅਦ ਹੋਰ ਵੀ ਜਿਹੜੇ ਕੰਮਕਾਰ ਆ ਹਨਾ ਸਾਰੇ।
छह हाथ लगेगा खाने का।
ਚਾਹ ਹਾਂ ਹੋ ਗਿਆ।
हाँ।
ਦੂਜੀ ਮਸ਼ੀਨ ਤੇ ਆਪਣੀ ਦੇ ਸਿੰਪਲ ਇੰਜਣ ਆ ਨਾ, ਉਹਦੇ ਕਦੇ ਟੈਨਸ਼ਨ ਨਹੀਂ ਲਈ। ਵੱਧ ਤੋਂ ਵੱਧ ਡੀਜ਼ਲ ਹਨਾ, ਵੀ ਕੋਈ ਐਂ ਹੁੰਦਾ ਵੀ ਮੰਨ ਲਾ ਟੈਂਪਰੇਚਰ ਦੀ ਸੁੱਚ ਖਰਾਬ ਹੋ ਗਈ ਜਾਂ ਆਪਣੇ ਐਲ ਪ੍ਰੈਸ਼ਰ ਵਾਲਾ ਸੁੱਚ ਖਰਾਬ ਹੋ ਗਿਆ, ਨਵਾਂ ਪਾ ਲਓ ਲਿਆ ਕੇ। ਇਹਦੇ ਤਾਂ ਬਾਈ ਕੁਛ ਨਹੀਂ ਪਤਾ ਲੱਗਦਾ। ਬਾਕੀ ਚਲੋ ਜਿਵੇਂ ਕੰਪਨੀਆਂ ਗੌਰਮੈਂਟ ਅਸੂਲ ਕਰਦੀ ਜਾਂਦੀ ਆ ਨਾ, ਉੱਕਣਾ ਦਾ ਵੀਰੇ ਰਹਿਣਾ ਪੈਣਾ। ਆਪਣੀ ਮਸ਼ੀਨ ਵੈਸੇ ਹੁਣ ਤੱਕ ਤਾਂ ਦੋ ਢਾਈ ਸੌ ਵਿੱਘਾ ਵੱਢ ਗਈ, ਕੋਈ ਵੀ ਹਾਲੇ ਤੱਕ ਦਿੱਕਤ ਆਈ ਨਹੀਂ। ਯੂਰੀਆ ਪਾਈ ਜਾਂਦੇ, ਯੂਰੀਆ ਨਹੀਂ ਖਤਮ ਹੋਣ ਦਿੰਦੇ। ਚਲੋ ਚੱਲਦੇ ਹਾਂ ਜੀ ਮਸ਼ੀਨ ਕੋਲ ਨੂੰ ਹੁਣ, ਜ਼ਿੰਮੇਵਾਰੀ ਆ ਸਖਤ ਭਾਰੀ। ਮਸ਼ੀਨਾਂ ਦੋਨੇ ਚੱਲ ਗਈਆਂ, ਸਬਜ਼ੀ ਬਣਾਤੀ ਛੋਲਿਆਂ ਦੀ, ਰੋਟੀ ਜਿਨ੍ਹਾਂ ਦੇ ਘਰੇ ਰਹਿੰਦੇ ਆ ਨਾ ਭਵਿੰਦਰ ਉਹਨਾਂ ਦੇ, ਉਹਨਾਂ ਨੂੰ ਦੇਤੀ ਆਟੇ ਦੀ ਢੋਲੀ। ਰੋਟੀ ਵਿਚਾਰੀ ਕੁੜੀ ਪਕਾ ਕੇ ਹਨਾ ਬੁਈਏ ਸਾਨੂੰ ਪਾ ਕੇ ਫੜਾ ਜਾਂਦੀ ਆ। ਜਦੋਂ ਹੁਣ ਗਿਆਰਾਂ ਬਾਰਾਂ ਕੁ ਵੱਜਣਗੇ ਤਾਂ ਡੱਬੇ ਟਿਫਨ ਦੇ ਵਿੱਚ ਆਪਣੀ ਆਪਣੀ ਪਾ ਕੇ ਦੇ ਆਊਂਗਾ ਉਹਨਾਂ ਨੂੰ। ਏਸੀ ਵਾਲੀ ਮਸ਼ੀਨ ਨਾਲ ਤਾਂ ਫਿਰ ਮੈਨੂੰ ਰਹਿਣਾ ਪੈਂਦਾ ਬਾਈ, ਉਹ ਵੀ ਇਕੱਲਾ ਹਨਾ। ਰਸਤੇ ਥੋੜ੍ਹੇ ਜਿਹੇ ਸਕੜੇ ਆ, ਪੂਰੇ ਪੂਰੇ ਜਿਹੇ ਰਸਤੇ ਆ, ਉਹਦੇ ਕਰਕੇ ਦੇਖਣਾ ਪੈਂਦਾ। ਬਾਕੀ ਆਪਣਾ ਡੇਰਾ ਜਿਹੜਾ ਪਿਛਲੇ ਸਾਲ ਵੀ ਇੱਥੇ ਹੀ ਤਾਂ, ਐਤਕੀ ਵੀ ਇੱਥੇ ਹੀ ਆ। ਕੱਪੜੇ ਕੁੱਪੜੇ ਐਨ ਟੰਗੇ ਹੋਏ ਆ, ਵਧੀਆ, ਮਹਾਰਾਜ ਦੀ ਕਿਰਪਾ, ਵਧੀਆ ਚੱਲਦਾ ਸੀਜ਼ਨ ਨਜ਼ਾਰੇਦਾਰ। ਬਾਕੀ ਦੱਸਿਓ ਕੰਬਾਈਨਾਂ ਵਾਲੇ ਵੀ ਜਿਹੜੇ ਮੇਰੇ ਵੀਰ ਹਨਾ ਇਹ ਏਰੀਏ ਦੇ ਵਿੱਚ ਚੱਲਦੇ ਆ, ਵੀ ਕਿੱਦਾਂ ਚੱਲਦਾ ਕੰਮਕਾਰ ਬਾਈ ਸਾਰਿਆਂ ਦਾ। ਆਪਣਾ ਤਾਂ ਮਹਾਰਾਜ ਦੀ ਕਿਰਪਾ ਕਰ ਠੀਕ ਆ, ਵਧੀਆ। ਕੋਟੇ ਦੇ ਵਿੱਚ ਵੈਸੇ ਮਸ਼ੀਨ ਤਾਂ ਬਹੁਤ ਆ ਗਈ, ਪਰ ਹਜੇ ਰੇਟ ਦੀ ਸੁੱਖ ਸ਼ਾਂਤੀ ਆ। ਹਜੇ ਰੇਟ ਮੰਨ ਲਓ ਚੱਲਦਾ ਹੈ ਨਾ, ਕੰਮ ਵੀ ਹੁਣ ਕੁਛ ਨਹੀਂ ਬਾਈ, ਦੋ ਤਿੰਨ ਦਿਨ ਦਾ, ਤਿੰਨ ਚਾਰ ਦਿਨ ਲੱਗਣਗੇ ਕੰਮ ਦੇ, ਉਹਦੇ ਬਾਅਦ ਮਸ਼ੀਨਾਂ ਵਿਹਲੀਆਂ ਹੋ ਜਾਣਗੀਆਂ। ਫਿਰ ਦੇਖਦੇ ਹਾਂ, ਇੱਕ ਮਸ਼ੀਨ ਗਾਹਾਂ ਨੂੰ ਤੋਰਦੇ ਹਾਂ ਬਾ ਪੰਜ ਸੱਤ ਅੱਠ ਤਰੀਕ ਨੂੰ। ਇੱਕ ਆਪਣੇ ਵੀਰ ਕਾ ਗੱਲ ਹੋਈ ਹੋਈ ਆਪਣੀ ਵੀਡੀਓ ਦੇਖਦਾ ਹਰਿਆਣੇ ਦੇ ਵਿੱਚ, ਉਹ ਕਹਿੰਦਾ ਕਹਿੰਦਾ ਵੀ ਤਿੰਨ ਸਾਢੇ ਤਿੰਨ ਸੌ ਕਿੱਲਾ ਤੇਰਾ ਵੀਰੇ ਮੈਂ ਕਰਾ ਦੂੰਗਾ ਜਾਣ ਲੱਗੇ ਦਾ। ਮੈਂ ਚੱਲ ਠੀਕ ਆ। ਕਿਉਂ ਆਇਆ ਬਈ, ਸਾਡੇ ਤਾਂ ਪਿੰਡ ਹੈਗੀ ਆ ਮੱਕੀ, ਸਾਡੇ ਤਾਂ ਇੱਕ ਮਸ਼ੀਨ ਨੇ ਸਾਡਾ ਤਾਂ ਕੰਮ ਉੱਥੇ ਚਲਾਈ ਜਾਣਾ। ਇੱਕ ਮਸ਼ੀਨ ਨੇ ਪੂਰਾ ਸੀਜ਼ਨ ਇੱਕ ਨੇ ਲਾ ਲੈਣਾ। ਜਿਹੜੀ ਹਰਿਆਣੇ ਵਾਲੀ ਐਂਡ ਕਰਕੇ ਜਾਊਗੀ ਨਾ, ਇਹਨੂੰ ਸਿੱਧਾ ਜੰਮੂ ਦਿਖਾਵਾਂਗੇ। ਚਲੋ ਚੱਲਦੇ ਆ ਫਿਰ ਉਹ ਮਸ਼ੀਨ ਕੋਲ ਨੂੰ। ਸਬਜ਼ੀ ਬਣ ਗਈ, ਸਬਜ਼ੀ ਬਣਨ ਤੋਂ ਬਾਅਦ ਆਪਣੀਆਂ ਰੋਟੀਆਂ ਪੱਕ ਕੇ ਆ ਗਈਆਂ। ਹੁਣ ਆਪਾਂ ਸਮਾਨ ਸਮੂਨ ਕਰਕੇ ਸੈੱਟ, ਜਿੰਦਾ ਲਾਈਏ ਕਮਰੇ ਨੂੰ, ਲਾ ਕੇ ਚੱਲੀਏ ਹੁਣ ਮਸ਼ੀਨ ਦੇ ਕੋਲ।
ਨਾ ਇੱਧਰ ਨੂੰ ਆਪਣੀ ਮਸ਼ੀਨ ਇੱਧਰ ਲਾਗੇ ਹੀ ਚੱਲਦੀ ਆ, ਪਿਛਲੇ ਪਾਸੇ ਚੱਲਦੀ ਆ ਪੈਟਰੋਲ ਪੰਪ ਦੇ। ਇੱਥੇ ਬਾਈ ਉਹਨਾਂ ਕੋਲ ਖੜ ਗਿਆ ਪ੍ਰੀਤ ਕਮੈਨ ਆ ਲੋਕਲ ਦੀ। ਬਈ ਲੋਕਲ ਦੀਆਂ ਕਮੈਨਾਂ ਨਾ ਹੁਣ ਇੱਧਰ ਅੰਤੇ ਸਾਈਡ ਵਾਲਾ ਕੰਮ ਨਿਬੇੜ ਕੇ ਇਹ ਏਰੀਏ ਦੇ ਵਿੱਚ ਆ ਕੇ ਹਨਾ, ਬਾਅਦ ਦੇ ਵਿੱਚ ਜਿਹੜਾ ਕੰਮ ਮਾੜਾ ਮੋਟਾ ਰਹਿ ਜਾਂਦਾ। ਹੁਣ ਤੁਹਾਨੂੰ ਪਤਾ ਹੀ ਆ, ਦੇਖ ਲਓ ਏਰੀਆ ਸਾਰਾ ਇੱਧਰ ਨੂੰ ਖਾਲੀ ਹੋ ਗਿਆ। ਕੁਛ ਤਾਂ ਇੱਧਰ ਨੂੰ ਹੈ ਹੀ ਘੱਟ ਤਾਂ ਲਸਣ ਦਾ ਕੁਛ ਵੱਢਿਆ ਗਿਆ। ਹੋਰ ਬਾਈ ਕਿੱਦਾਂ, ਕੀ ਹਾਲ ਚਾਲ ਆ?
ਵਧੀਆ ਜੀ ਵਧੀਆ, ਠੀਕ ਠਾਕ ਜੀ ਬਹੁਤ।
ਕਿੱਧਰ ਨਿਬੇੜਿਆ ਕੰਮ?
ਮੈਂ ਨਾ ਜੀ ਕੈਲਵਾੜਾ।
ਕੈਲਵਾੜਾ ਪਿੱਛੇ ਰਾ ਅੰਤੇ ਕਿ ਨਹੀਂ?
ਹਾਂਜੀ, ਅੰਤੇ ਕਰਨੀ ਉੱਥੇ ਹੀ ਰਹੀ ਲੋਕਲ ਦੀ ਵਾਧੂ ਹੈ ਜੀ।
ਅਸੀਂ ਉੱਥੇ ਹੀ ਚਲਾਈ ਦੀ ਹੈ। ਠੀਕ ਹੈ, ਤਾਂ ਲੋਕਲ ਦੀ ਮਸ਼ੀਨ ਆ, ਲੋਕਲ ਦੀਆਂ ਕੋਲ ਤਾਂ ਕੰਮ ਵਾਧੂ ਆ ਹਨਾ।
ਹਾਂ,
ਇਹ ਤਾਂ ਜੇ ਚਾਹੇ ਰੇਟ ਵੀ ਘੱਟ ਕਰ ਦੇ ਇਹਨਾਂ ਨੂੰ ਤਾਂ ਕੋਈ ਫਰਕ ਨਹੀਂ ਪੈਣਾ, ਕਿਉਂਕਿ ਇਹ ਕਿਹੜਾ ਸੱਤਰ ਸੱਤਰ ਹਜ਼ਾਰ ਰੁਪਇਆ ਖਰਚ ਕੇ ਆਏ ਹੋਏ ਹਨਾ।
ਇਹ ਬਹੁਤ ਹਾਂ ਵਧੀਆ ਚੱਲੇ।
ਵਧੀਆ ਚੱਲਿਆ ਕੰਮ। ਆਪਣਾ ਕਿਹੜਾ ਇਲਾਕਾ ਹੈ?
ਆਪਣਾ ਫਿਰੋਜ਼ਪੁਰ ਜੀਰਾ।
ਫਿਰੋਜ਼ਪੁਰ ਜੀਰਾ।
ਹਾਂ, ਪਿੰਡ ਬਲਟੋਆ।
ਠੀਕ ਆ ਠੀਕ ਆ ਠੀਕ ਆ। ਹੋਰ ਵਧੀਆ ਚੱਲੀ ਜਾਂਦਾ।
ਵਧੀਆ ਜੀ ਵਧੀਆ, ਚੱਲੀ ਜਾਂਦਾ ਨਜ਼ਾਰਾ।
ਰਾਤ ਹੀ ਆਏ ਹੋ ਹੈ?
ਰਾਤ ਹੀ ਇੱਥੇ ਰੁਕੇ।
ਇੱਥੇ ਹੀ ਰੁਕੇ ਹੋ ਸਿੱਧਾ ਆ ਕੇ? ਠੀਕ ਆ, ਬੈੱਡ ਇੱਥੇ ਹੀ ਰੱਖੋਗੇ ਪੰਪ ਤੇ?
ਹਾਂ, ਇੱਥੇ
ਇੱਥੇ ਵਧੀਆ, ਨਾਲ ਡੀਜ਼ਲ ਡੂਜ਼ਲ ਦੀ ਮੌਜ ਹੈ ਨਾ, ਨਾਲੇ ਪਾਣੀ ਪੂਣੀ ਲੋਟ ਰਹਿੰਦਾ।
ਵਧੀਆ।
ਹੋਰ
ਬਸ ਠੀਕ ਆ ਜੀ, ਵਧੀਆ।
ਉਹ ਖਿੱਚੋਗੇ ਗੱਡੀ ਇੱਥੇ ਹੈ?
ਹਾਂ, ਕੱਚਾਂਗੇ ਫੁੱਲ ਬੜਾ ਫੁੱਲ ਆ।
ਵਧੀਆ ਵਧੀਆ, ਖਿੱਚੋ ਖਿੱਚੋ, ਲਾਓ ਨੇੜੇ।
ਨਹੀਂ ਨਹੀਂ, ਐਵੇਂ ਕਰਦੇ।
ਕਿਹੜਾ ਮਾਡਲ ਆ ਵੀਰੇ ਇਹ?
ਇਹ ਪੰਦਰਾਂ ਮਾਡਲ ਆ ਜੀ।
ਬੜੀ ਹਾਲਤ ਖਰਾਬ ਕਰੀ ਯਾਰ ਪੰਦਰਾਂ ਮਾਡਲ ਦੀ।
ਯਾਰ ਕੰਮ ਚੱਲਦੀ ਬੜੀ ਹੈ ਨਾ ਮਸ਼ੀਨ ਇਹ।
ਕਿੰਨੀ ਕੁ ਚੱਲ ਜਾਂਦੀ ਆ?
ਇਹ ਚੱਲ ਜਾਂਦੀ ਦੋ ਹਜ਼ਾਰ ਪੱਚੀ ਸੌ ਦੀ
ਘੰਟਾ ਕਿਆ ਬਿੱਗਾ?
ਬੱਗਾ।
ਲੋਕ ਆਪ ਇੱਥੇ ਹੀ ਲਾਗ ਲਾਉਣਾ ਜੇ ਜਿੱਥੇ ਅੱਗਾ ਪਿੱਛਾ ਜਿਹਾ ਕੰਮ ਉਰੇ ਹੈਗਾ, ਅੱਗੇ ਪਿੱਛੇ ਜੇ ਹੋਣੇ ਵਾਲਾ ਕੰਮ ਆ ਨਾ। ਉਹ ਆਪਣੇ ਕਈ ਬੰਦੇ ਪੰਜਾਬੀ ਸਿੱਧੇ ਹੀ ਅੰਤੇ ਆਏ ਆ ਪੰਜਾਬ ਤੋਂ, ਉਹ ਗਾਹਾਂ ਗਏ ਹੀ ਨਹੀਂ ਕਿਤੇ।
ਸਿੱਧਾ ਹੀ ਅੰਤੇ ਆਉਂਦੇ। ਹਾਂਜੀ, ਉਹ ਗਾਂਹ ਗਏ ਨੀ।
ਹੂੰ ਹੂੰ ਚਲੋ ਕਰ ਲਓ ਗਲੀਸ ਮੇਰਾ ਵੀਰ। ਮੇਰੀ ਤਾਂ ਪਿੱਛੇ ਮਸ਼ੀਨ ਚੱਲਦੀ ਆ ਤੁਹਾਡੇ।
ਠੀਕ ਆ ਜੀ।
ਉਹ ਇੱਥੇ ਕਿਤੇ ਪਰਸੋਂ ਕਿਤੇ ਬੰਦਾ ਵੀਰ ਬੈਠਾ ਦਾ ਇੱਥੇ, ਹਾਕਾਂ ਮਾਰਦਾ ਤਾ ਬਹੁਤ, ਉਹ ਵੀਡੀਓ ਦੇਖਦਾ ਹੁਣ ਆਪਣੀ।
ਹਾਂਜੀ ਹਾਂਜੀ ਹਾਂਜੀ।
ਮੈਂ ਉਹਦੇ ਚੱਕਰ 'ਚ ਖੜਿਆ ਤਾਂ ਮੈਂ ਕਿਹਾ ਕਿਤੇ ਤੁਹਾਡੇ 'ਚ ਵੀ ਆ ਕੋਈ।
ਨਹੀਂ ਨਹੀਂ, ਆਪਾਂ ਤਾਂ ਰਾਤ ਹੀ ਆਏ ਹਾਂ ਜੀ।
ਠੀਕ ਆ ਠੀਕ ਆ, ਕਰੋ ਕਰੋ ਨਿਬੇੜੋ ਕੰਮ।
ਬਸ ਬਸ। ਮੈਂ
ਇੱਧਰ ਮਗਰਲੀ ਸਾਈਡ ਚੱਲਦੀ ਆ ਆਪਣੀ ਵੀ। ਇੱਧਰ ਕੇ ਐਸ ਖੜੀ ਆ। ਮਸ਼ੀਨਾਂ ਦਾ ਮੇਲੇ ਲੱਗੇ ਪਿਆ ਬਾਈ ਐਤਕੀ। ਜਿੰਨੀ ਮਸ਼ੀਨ ਬਾਈ ਦੇਖੀ ਆ ਕਦੇ? ਇਹ ਜਿੰਨੀ ਐਤਕੀ ਮਸ਼ੀਨ ਦੇਖੀ ਆ, ਦੇਖੀ ਆ ਕਦੇ?
ਨਹੀਂ, ਕਦੇ ਨਹੀਂ।
ਕਿੰਨਾ ਕਿੰਨਾ ਟਾਈਮ ਹੋ ਗਿਆ ਤੈਨੂੰ ਕੰਮ ਕਰਦੇ ਨੂੰ?
ਸਾਨੂੰ ਤਾਂ ਬਹੁਤ ਟਾਈਮ ਹੋ ਗਿਆ ਜੀ, ਇੱਥੇ ਦਸ ਸਾਲ ਹੋ ਗਏ ਆਉਂਦੇ ਨੂੰ।
ਇੱਕ ਇੱਕੋ ਮਸ਼ੀਨ ਤੇ ਇੰਨੀ ਮਸ਼ੀਨ ਦੇਖੀ ਆ ਕਦੇ?
ਹਾਂਜੀ। ਨਹੀਂ ਵੇਖੀ ਐਤਕੀ ਤਾਂ ਬਹੁਤ ਜ਼ਿਆਦੀ ਆ, ਜ਼ਿਆਦੀ ਆ।
ਹੈਂ, ਨਜਾਇਜ਼ ਧੱਕਾ ਹੋ ਗਿਆ ਐਤਕੀ ਤਾਂ ਨਾ।
ਧੱਕਾ ਧੱਕਾ।
ਐਤਕੀ ਰੇਟ ਵੀ ਡਾਊਨ ਕਰਤਾ ਨਾ,
ਹੈਂ,
ਰੇਟ।
ਰੇਟ ਵੀ ਡਾਊਨ ਹੈ।
ਰੇਟ ਕਣੀ ਤੇ ਤਾਂ ਮਰਦੇ ਆ ਵੀਰੇ, ਰੇਟ ਨਾ ਘੱਟ ਹੋਵੇ, ਮਸ਼ੀਨ ਚਾਹੇ ਇੰਨੀ ਹੋਰ ਆ ਜਾਵੇ, ਰੇਟ ਰੇਟ ਤੇ ਮਰਦਾ ਬੰਦਾ।
ਹਾਂਜੀ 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 ਰੇਟ ਤੋਂ ਮਰਦੇ, ਰੇਟ ਤੇ ਮਰਦਾ ਜੀ।
ਹੂੰ
ਰੇਟ ਹੁਣ ਭਰਦੇ ਹੀ ਨਹੀਂ,
ਹੈਂ,
ਭਰਦੇ ਹੀ ਨਹੀਂ ਰੇਟ ਮਸ਼ੀਨਾਂ
ਭਰਦੇ ਹੀ ਨਹੀਂ ਹੁਣ ਕੀ।
ਰੇਟ ਵੀਰੇ ਇਹਨਾਂ ਦਾ ਤਾਂ ਫਾਇਦਾ ਕਰਕੇ ਜਾਂਦੇ ਆਪਾਂ, ਜਿਹੜੇ ਪੰਜਾਬ ਦੀਆਂ ਮਸ਼ੀਨਾਂ ਨੇ ਨਾ, ਇਹਨਾਂ ਦਾ ਆਪਾਂ ਫਾਇਦਾ ਕਰਕੇ ਜਾਂਦੇ।
ਵੇਖ ਕੇ ਨਹੀਂ ਭਰਦੇ। ਹਾਂਜੀ ਹਾਂਜੀ ਹਾਂਜੀ।
ਲੋਕਲ ਦਿਆਂ ਦਾ ਆਪਾਂ ਘੱਟ ਰੇਟ 'ਚ ਕੰਪੀਟੀਸ਼ਨ 'ਚ ਆਪਾਂ ਆਪਾਂ ਕੰਪੀਟੀਸ਼ਨ ਕਰ ਲੈਂਦੇ ਹਾਂ, ਉਹਨਾਂ ਦਾ ਫਾਇਦਾ ਹੋ ਜਾਂਦਾ ਹਨਾ।
ਉਹਨਾਂ ਦਾ ਫਾਇਦਾ ਹੋ ਜਾਂਦਾ।
ਐਤਕੀ ਕੰਪੀਟੀਸ਼ਨ 'ਚ ਰੇਟ ਘੱਟ ਚੱਲਿਆ, ਗਾਹਾਂ ਨੂੰ ਫੇਰ ਇੰਨੇ ਨੂੰ ਭਾਲਣਗੇ। ਹਾਂ, ਇਹ ਚੀਜ਼ ਦਾ ਫਰਕ ਪੈ ਜਾਂਦਾ। ਚਲੋ ਠੀਕ ਆ ਵੀਰੇ।
ਰਾਤ।
ਚੜ ਗਏ ਤੁਸੀਂ ਵੀ ਬਸ। ਬਾਕੀ ਆਪਣੀ ਮਸ਼ੀਨ ਇੱਧਰ ਪੰਪ ਦੇ ਪਿਛਲੇ ਸਾਈਡ ਚੱਲਦੀ ਆ, ਉੱਥੇ ਜਾਣਾ ਆਪਾਂ ਨੇ ਹੁਣ। ਚੱਲਦੇ ਆਂ ਜੀ ਫਿਰ ਮਸ਼ੀਨ ਕੋਲੇ। ਜੀ ਬਾਈ, ਆਪਣੀ ਮਸ਼ੀਨ ਕੋਲ ਪਹੁੰਚ ਗਏ ਦੂਜੀ ਕੋਲ। ਅੱਜ ਅੱਜ ਇਹਦੇ ਕੋਲੇ ਮੈਂ ਕਿਹਾ ਮਾਰ ਕੇ ਆਉਣਾ ਗੇੜਾ ਹਨਾ ਦੂਜੀ ਦਾ। ਭਜਨ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿੱਦਾਂ?
ਠੀਕ ਹੈ ਜੀ, ਵਧੀਆ ਜੀ।
ਇੱਧਰ ਨੂੰ ਕੱਢਣੀ ਆ?
ਹੁਣ ਉੱਥੇ ਤਾਰਾਂ ਹੀ ਆ, ਉੱਧਰ ਨੂੰ ਘੁਮਾ ਲੈਂਦੇ ਆ।
ਤਾਰਾਂ ਤੂਰਾਂ ਦਾ ਖਿਆਲ ਰੱਖਿਆ ਕਰ ਚੰਗਾ।
ਹਾਂ, ਤਾਰਾਂ ਬਹੁਤੀਆਂ ਇੱਥੇ।
ਹਾਂ, ਉਹ ਤਾਂ ਰਾਜੂ ਨੇ ਲਵਾਤੀ ਤਾਰ, ਬਚ ਗਿਆ, ਕੰਮ ਹੋ ਜਾਣਾ ਉਹਦਾ। ਗੱਡੀ 'ਚ ਦਾਣੇ ਇੱਥੇ ਤੇ ਇੱਕ ਗੱਲ ਦੇਖੀ ਆ, ਰਾਜਸਥਾਨ ਦੇ ਵਿੱਚ ਦਾਣੇ ਦੂਏ ਲੋਟ ਟਰਾਲੀਆਂ ਟਰੂਲੀਆਂ ਗੱਡੀਆਂ 'ਚ ਪਾਉਂਦੇ ਆ ਹਨਾ, ਥੱਲੇ ਢੇਰੀ ਨਹੀਂ ਕੋਈ ਵੀ ਲਵਾਉਂਦਾ ਉਰੇ ਹਨਾ।
ਗੱਡੀਆਂ 'ਚ ਪਾਉਂਦੇ ਢੇਰੀ ਢੇਰੀ ਬਹੁਤ ਘੱਟ ਲਾਉਂਦੇ ਆ।
ਨਹੀਂ, ਗੁਜਰਾਤ ਦੇ ਵਿੱਚ ਤੇ ਕੋਈ ਪਾਉਂਦਾ ਹੀ ਹੁੰਦਾ।
ਰਾਤ ਤਾਂ ਤੁਹਾਨੂੰ ਪਤਾ ਹੀ ਆ, ਚੱਲਦਾ ਚੱਲਦਾ ਦਾ ਕੰਮ, ਸਾਰੇ ਢੇਰੀਆਂ ਲੱਗਦੀ ਨੇ।
ਹੈਂ ਹਾਂ,
ਇੱਧਰ ਲੈ।
ਕਈ ਵੀਰੇ ਕਹਿੰਦੇ ਤੇ ਹਨਾ ਬਾਈ ਪੁਰਾਣੀ ਮਸ਼ੀਨ ਦੀ ਵੀਡੀਓ ਨਹੀਂ ਆਈ। ਆ ਆ ਗਈ ਵੀਰੇ, ਜਿੱਦਾਂ ਦੀ ਗੁਜਰਾਤ ਤੇ ਆਈ ਆ ਅੱਜ ਇਹਦੇ ਕੋਲ ਆਇਆ, ਨਹੀਂ ਤਾਂ ਉਦੋਂ ਦਾ ਤਾਂ ਕੋਲ ਪਹੁੰਚੇ ਹੀ ਨਹੀਂ ਇਹਦੇ। ਅੱਜ ਟਾਈਮ ਲੱਗਿਆ, ਇਹ ਵੀ ਲੰਘਿਆ ਜਾਂਦਾ ਰੋਡ ਨੂੰ ਪੰਪ ਕੋਲ ਨੂੰ, ਜਿੱਦਾਂ ਉਹ ਮਸ਼ੀਨ ਖੜੀ ਆ ਲੋਕਲ ਵਾਲੀ ਆ ਨਾ, ਉਹਦੇ ਕਰਕੇ। ਮੌਲੀ ਬਾਈ, ਆਹ ਖੇਤ ਵੱਢਣਾ ਉੱਤੇ ਵਾਲਾ ਹੁਣ ਆਹ ਤਾਂ ਬਾਈ ਸਾਡੀ ਕਰਮ ਵਾਲੀ ਰਾਣੀ ਨਾ, ਇੰਨੀ ਮਹਾਰਾਜ ਦੀ ਕਿਰਪਾ ਇਹਦੇ ਦੇ ਲੋਹੇ ਤੇ ਵੀ ਜਿੱਥੇ ਤੱਕ ਇਹਨੇ ਪਹੁੰਚਾਏ ਆ, ਇਹ ਰਾਣੀ ਦੇ ਸਿਰ ਤੇ ਪਹੁੰਚੇ ਹੋਏ ਅੱਜ ਉਰੇ ਤੱਕ। ਜਿਹੜੇ ਵੀ ਜ਼ਿਮੀਦਾਰ ਦੇ ਜਾਂਦੀ ਆ ਨਾ, ਤਾਂ ਉਹ ਇਹੀ ਕਹਿੰਦਾ, ਦੂਈ ਏਸੀ ਵਾਲੀ ਨੂੰ ਹਜੇ ਕਹਿ ਦਿੰਦੇ ਵੀ ਉਹ ਨਾ ਆਵੇ, ਕਿਉਂ ਆਇਆ ਉਹ ਦਰਖਤਾਂ ਦਰੁਖਤਾਂ ਥੱਲੇ ਵੜਦੀ ਨਹੀਂ ਆ ਨਾ, ਛੱਡ ਜਾਂਦੀ ਆ ਲਾਗਾਂ ਲੂਗਾਂ। ਇਹ ਆਇਆ ਵੀ ਹੁਣ ਪੂਰੀਆਂ ਜਾਂਦੀ ਐ ਟਾਹਣੀਆਂ ਟੂਣੀਆਂ। ਦੇਖੋ ਹੁਣ ਆਹ ਦਰਖਤ ਥੱਲੇ ਇਹਨੇ ਵੜਤਾ, ਉਹਨੇ ਕਿੱਥੇ ਵੱਢਣਾ ਤਾਂ। ਆਹ ਚੀਜ਼ਾਂ ਦੇ ਨਾ ਵੀਰੇ ਥੋੜਾ ਜਿਹਾ ਆਪਣੇ ਕੰਬਾਈਨ ਵਾਲੇ ਬਾਈਆਂ ਨੂੰ ਬੇਨਤੀ ਹੋ ਆ ਹਨਾ, ਤਾਰਾਂ ਤੂਰਾਂ ਤੇ ਕੰਬਾਈਨ ਭਾਵੇਂ ਥੱਲੇ ਰਹਿ ਜਾਵੇ ਇੰਨਾ ਕੁ ਟੁਕੜਾ ਤਾਂ ਕੋਈ ਫਰਕ ਨਹੀਂ ਪੈਂਦਾ, ਪਰ ਜਦੋਂ ਇਹਨਾਂ ਨੂੰ ਲੱਗਦੀ ਆ ਨਾ ਮਸ਼ੀਨ, ਇੱਕ ਤਾਂ ਬੰਦੇ ਦੀ ਆ ਨਾ, ਐ ਨਹੀਂ ਪਤਾ ਵੀ ਕੀ ਕਰ ਦੇਣਾ ਇਹਨੇ, ਇਹਦਾ ਤਾਂ ਬਾਈ ਕੋਈ ਇਤਬਾਰ ਨਹੀਂ ਹੈ ਨਾ। ਦੂਰ ਥੋੜਾ ਜਿਹਾ ਮੇਰਾ ਵੀਰ ਆ ਦੇਖੋ, ਆਪਣੇ ਬੰਦੇ ਨੇ ਟੋਟਾ ਛੜਾਤਾ ਉਤੇ, ਕੋਈ ਗੱਲ ਨਹੀਂ, ਬਾਅਦ ਚ ਸਾਰੇ ਜਾਣੇ ਇਕੱਠੇ ਹੋ ਕੇ ਹਨਾ, ਜਿੰਨਾ ਕੁ ਛਤਰੀ ਤੋਂ ਦੂਰ ਫਰਕ ਰਹੂਗਾ ਉਨੀ ਕੁ ਦੂਰ ਰਹਿ ਕੇ ਤੇ ਕਟਵਾ ਦਾਂਗੇ, ਨਹੀਂ ਕੱਟ ਹੋਊਗਾ ਤਾਂ ਵੀ ਵਧੀਆ। ਔਰ ਮੁਕੇਸ਼ ਭਾਈ, हाँ, आज तो बड़ा पैंट शर्ट पहना है।
बढ़िया। अरे क्या करे यार।
हाँ, दूसरी कहाँ चल रही है?
तुम दूसरी कोटड़ी चल रही है ना अपनी।
ये रोड पे ही
नहीं नहीं, उधर वो कोटा रोड है ना उधर, मामा जी गाँव में।
अपने मामा के घर पे उधर गांव में।
हम्म।
ठीक है ठीक है। और
बस बढ़िया, देखो तार वार बहुत ज्यादा है यहाँ पर।
हाँ, थोड़ा ध्यान रखा कर तार तूर का चंगा।
हाँ, लाइट बंद करवा दी लाइन मैंने, देखो।
हाँ, लाइन बंद करा दिया करो मेरा वीर, बाद में पता क्या है जरा ऐसा काम हो जाता है कि तो आदमी की जान को खतरा है ना।
हाँ, हो जाता है ना, एक बार हो गया केस हमारे साथ ऐसा।
हाँ हाँ हाँ, हो गया था।
केस हो गया ना एक बार।
हर सीजन होता है एक अद्धा केस तो यार, ये अपने पता क्या लोग ये बात का ध्यान बहुत कम देते हैं।
हाँ, हो गया था। ये बहुत कम रखते हैं।
हाँ,
ये क्या है, लापरवाही कर जाते हैं।
हाँ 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 भाभी, दो चार एक दो दिन का काम और आया ना, एक दो दिन लगेंगे।
हाँ।
ਠੀਕ ਆ, ਠੀਕ ਆ। ਇਹ ਤਾਂ ਸਾਡੀ ਰਾਣੀ ਭੰਗੜੇ ਪਾਉਂਦੀ ਫਿਰਦੀ ਆ। ਬਾਕੀ ਆਪਣਾ ਭਜਨ ਬਾਈ ਬਥੇਰਾ ਤੇਜ਼ ਆ ਇਹ ਕੰਮ ਨੂੰ। ਭਜਨ ਬਾਅਦ ਚ ਵੀ ਦੇਖ ਕੇ ਹਨਾ ਲਵਾਉਣਾ ਘੱਟ।
ਨਾ ਨਾ, ਕੋਈ ਗੱਲ ਨਹੀਂ, ਕੱਟੀ ਵੀ ਤਾਰ ਤਾਂ
ਹਾਂ, ਨਹੀਂ ਪਈ ਕੱਟੀ ਹੋਵੇ ਫਿਰ ਵੀ ਇਤਬਾਰ ਨਹੀਂ ਕਰਨਾ ਕਿਸੇ ਦਾ।
ਉਸ ਨੂੰ ਕਢਾ ਨਹੀਂ ਕੋਈ।
ਹਾਂ, ਇਧਰ ਨਾਲ ਗੁੱਲੀ ਡੰਡਾ ਬਹੁਤ ਹੈ ਜਾਨਾ ਕਣਕ 'ਚ।
ਬਹੁਤ ਇੱਧਰ ਆਏ ਨਹੀਂ ਉੱਧਰ ਆ ਗਏ।
ਅੰਦਰ ਗੁਜਰਾਤ 'ਚ ਜਮਾ ਹੀ ਨਹੀਂ ਹੈਗਾ।
ਹੂੰ।
ਮੁਕੇਸ਼, ये क्यों तुम्हारे ये क्यों इतना होता है भाई?
ये क्या है, एक बार नदी आ गई यहाँ तक पूरा।
हाँ, ये नच नीचे वाली नदी।
हाँ, ये नीचे वाली नदी सन दो हज़ार बाईस में, उसमें क्या है, कुछ कचरा आ गया, बीज बीज कहीं से बह के आ गया, जब से होने लग गया ये, पहले नहीं था।
हाँ हाँ हाँ, हाँ, पहले नहीं था होता। फिर दवाई नहीं डाली इसकी इस बार?
डालते हैं लेकिन कोई फायदा ही नहीं मिलता, आती है।
हाँ, अभी ਆ ਬੀਜ ਦੇ ਲਾ, ਇਹੀ ਇਹੀ ਬੀਜ ਗੰਢ ਕਰ ਦਿੰਦੇ ਆਪਣੇ ਵੀ ਤਾਂ ਕਿੰਨਾ।
हाँ, निकल जाता है, लेकिन क्या नाम है, पंखे की हवा से उड़ जाता है।
ਅੱਛਾ, ਪੰਖੇ ਗਿਆ।
इतना ही, हाँ इतना ही भी नहीं है।
ਠੀਕ ਆ, ਠੀਕ ਆ। ਤਾਰਾਂ ਹੀ ਬਹੁਤ ਆ ਖੇਚਣਾ ਨੇ ਦੋ, ਇੱਕ ਲਾਈਨ ਆ ਜਾਂਦੀ ਹੈ, ਇੱਕ ਆ ਜਾਂਦੀ ਹੈ, ਇੱਕ ਆ ਜਾਂਦੀ ਹੈ, ਤਿੰਨ ਲਾਈਨਾਂ ਜਾਂਦੀਆਂ ਇੱਕ ਖੇਚ ਨੂੰ।
तैतीस के भी तैतीस के भी नहीं, वो तो चालू है,
ਹਾਂ, ਬੰਦ ਕਰਵਾ ਦੀ।
ਉਹ ਨਹੀਂ ਬੰਦ ਹੁੰਦੀ ਜਾਂਦੀ,
ये ग्यारह के भी बंद है।
ਗਿਆਰਾਂ ਬੰਦ ਹੋ ਜਾਂਦੀ, ਉਹ ਨਹੀਂ ਬੰਦ ਹੋਣੀ ਬਾਈ, ਉਹ ਬਾਹਰ ਤੋਂ ਪੈਂਤੀ ਕੇ ਵੀ ਉਹ
ਕਿਹੜੀ ਲਾਈਨ ਆ ਉਹ?
बोरीना जा रही है ना,
ਅੱਛਾ, ਮਰਾਈਨਾ।
ਤੇਤੀ ਹਜ਼ਾਰ ਵੋਲਟ ਆ ਉਹ।
ये अपने खेतों के ऊपर गांव है ना बोरीना, वहाँ के रोड पे जा रही है।
ਠੀਕ ਆ, ਠੀਕ ਆ, ਠੀਕ ਆ। ਬਾਕੀ ਉਹ ਪੰਪ ਤੇ ਖੜੀਆਂ ਮਸ਼ੀਨਾਂ ਜਿੱਥੇ ਆਪਾਂ ਜਾ ਕੇ ਆਏ ਪਹਿਲਾਂ। ਤੂੜੀ ਵਾਲੇ ਦੇ ਫੁੱਲ ਜ਼ੋਰ ਆ, ਉਹ ਜਾਂਦਾ ਬਾਈ ਭਜਾਈ ਇੱਕ ਮੂਸੇ ਵਾਲੀ ਗੱਡੀ ਦਾ ਫੁੱਲ ਜ਼ੋਰ ਪੇ ਚੱਲ ਰਹੀ ਆ ਹਨਾ।
हाँ,
ਹੂੰ ਹੂੰ ਟੁਕੜਾ ਵੱਢਿਆ ਗਿਆ। ਕਿੰਨੇ ਵਿੱਘੇ ਕਹਿੰਦਾ?
ਚਾਰ ਕਹਿੰਦਾ,
ਹਾਂ, ਆਹਾ, ਹਾਂ,
ਠੀਕ ਹੈ, ਚਾਰ ਕਹਿੰਦਾ, ਇੱਕ ਵਿੱਘਾ ਆ, ਪੰਜ ਵਿੱਘੇ
ਦੋ ਪੰਜ ਵਿੱਘੇ।
ਹਾਂ, ਟੋਟਾ ਆ ਵਿੱਘਾ ਜਿਹੜਾ
ਕਿੰਨੇ ਤੈਨੂੰ ਕਿੰਨੇ ਲੱਗਦੇ ਆ?
ये कितना
ਚਾਰ ਬਤਾ ਰਹਾ
ਚਾਰ ਵਿੱਘੇ ਬੋਲ
कौन बता रहा है चार?
वो टेंट वाला ऊपर खड़े लड़का वो
हाँ, तो चार बीघा है।
ਤੂੰ ਤੂੰ पूछ तो अपने हिसाब से।
देख तो
चार से तो ज्यादा है।
पाँच बीघा होगा ये,
पांच बीघे का ये होगा एक ये उसने सही बताया।
छह बीघा होगा, पाँच बीघा बोल रहा वो,
नहीं, ये पाँच बीघा होगा खेत।
पाँच होगा ये। मापी देखी जरा, माप मापी कर तो।
फिर बोलना उसको, तुम बोल ਕਰੀ ਮਾਪੀ। ਆ ਬੜਾ ਭੈੜਾ ਨਾ ਚ ਵੀ ਚਾਰ ਵਿੱਘਿਆਂ ਦੇ ਪੰਜ ਵਿੱਘਿਆਂ ਦਾ ਪਲਾਟ ਚਾਰ, ਡੇਢ ਦਾ ਇੱਕ, ਹਜੇ ਗਾਹਾਂ ਪਤਾ ਨਹੀਂ। ਚਲੋ ਇਹ ਤਾਂ ਕੁਛ ਉਰੇ ਦਾ ਫੇਰ ਫਰਕ ਆ ਬਾਈ। ਕਈ ਜਗ੍ਹਾ ਤਾਂ ਇੱਧਰ ਕੱਲ ਮਸ਼ੀਨਾਂ ਆਪਾਂ ਜਦ ਮਸ਼ੀਨ ਮਤਲਬ ਮਸ਼ੀਨ ਵਾਲਾ ਮੱਲਿਆ, ਇੱਧਰ ਅੰਤੇ ਸਾਈਡ ਚੱਲਦੀ ਸੀ, ਕਹਿੰਦਾ ਬਾਈ ਉੱਥੇ ਪੱਚੀ ਵਿੱਘਿਆਂ ਨੂੰ ਪੰਦਰਾਂ ਹੀ ਦੱਸਦੇ ਆ।
हाँ जी, ਆ ਤਾਂ ਬਹੁਤ ਫਰਕ ਆ, ਪੰਜ ਵਿੱਘੇ ਹੋਣੇ ਬਾਈ, ਪੰਜ ਤੇ
ਹਾਂ ਹਾਂ, ਪੱਚੀ ਵਿੱਘਿਆਂ ਨੂੰ ਕਹਿੰਦਾ ਪੰਦਰਾਂ।
ਆ ਪੰਜ ਵਿੱਘੇ ਦੇ ਉੱਪਰ ਹੋਊਗਾ, ਚਾਰ ਵਿੱਘੇ ਦੱਸ ਰਿਹਾ
लापरवाही बहुत कर दे इधर।
ਹਾਂ, ਅੱਜ ਝੂਠ ਦਾ ਸੱਚ ਝੂਠ ਦਾ ਅੱਜ ਪਤਾ ਲੱਗ ਜੂ।
ਇਹ।
ਅੱਜ ਬੰਦਾ ਵੀ ਲੋਕਲ ਦਾ ਹੀ ਲੱਗਿਆ ਨਾਪਣਾ, ਸਾਡਾ ਬੰਦਾ ਹੀ ਲੱਗਿਆ ਨਾਪਣ। ਨਾਪ ਲਈ ਆ।
ਇਹ ਪੰਜ ਵਿੱਘੇ ਦੇ ਉੱਪਰ ਲੱਗਦਾ ਇਹ, ਦੇਖੋ ਪੰਜ ਦੇ ਤਾਂ ਹੈਗੇ ਪਲਾਟ ਇਹ, ਚਾਰ ਦੱਸਦਾ ਕਹਿੰਦਾ ਵਿੱਘਾ ਆਇਆ,
ਪੰਜ ਵਿੱਘਿਆਂ ਦਾ ਤਾਂ ਹੈਗਾ ਯਾਰ, ਪੰਜ ਪੰਜ ਸਾਢੇ ਪੰਜ ਹੋਊਗਾ ਬਈ ਲਾਜ਼ਮੀ ਇਹ।
ਪੰਜ ਪੱਕਾ, ਪੰਜ ਵਿੱਘੇ ਹੋਣਗੇ, ਦੇਖ ਤੇਰੇ ਉੱਪਰ ਨਹੀਂ
ਹਾਂ, ਕੱਢ ਲਏ ਨੇ ਵੀ, ਇਹ ਕਿਹੜਾ ਛੱਡਦਾ ਹੈ।
ਇਹ ਤਾਂ ਜਦੇ ਗੱਲ ਹੁੰਦਾ ਹਿਸਾਬ।
ਨਹੀਂ, ਬੰਦੇ ਇਮਾਨਦਾਰ ਆ ਇਹ, ਇਹਨਾਂ ਦੀ ਇਹੀ ਤਾਂ ਖਾਸੀਅਤ ਆ ਯਾਰ। ਜੇ ਇਹੀ ਆਪਣੇ ਗੈਰਾ ਫੇਰੀ ਕਰਨ ਲੱਗ ਗਏ ਫੇਰ ਆਪਣਾ ਹੈ।
पाँच सोलह अस्सी, पाँच बीघा ही पूरम पार।
ਪੂਰਾ ਪੰਜ ਫਿਰ ਪੰਜ ਵਿੱਘੇ ਦਾ
हाँ।
ਤੂੰ ਕਹਿ ਉਹਨੂੰ ਕਿ ਪੰਜ ਆ, ਪੰਜ ਵਿੱਘਿਆਂ ਦਾ ਪਲਾਟ ਆ, ਚਾਰ ਦੱਸਦਾ, ਦੇ ਲਓ ਤੁਸੀਂ।
ਹਿਸਾਬ ਹੈ ਵੀ ਪੰਜ ਵਿੱਘਾ ਇਹ।
ਇੱਕ ਵਿੱਘਾ ਬਾਈ ਨਾ ਜਿਹੜਾ ਕੋ ਬਚਣਾ ਹੁੰਦਾ ਮਗਰ ਆ ਕੇ ਕਮਾਇਨ ਵਾਲੇ ਨੂੰ, ਉੱਥੇ ਹੀ ਇਹ ਮਾਰ ਪਾ ਲੈਂਦੇ ਆ। ਆਹ ਤੁਹਾਡੇ ਸਾਹਮਣੇ ਆ, ਬਾਕੀ ਆ ਉਹ ਖੜਾ ਖੇਤ ਵਾਲਾ।
ਉਹ ਪੂਰਾ ਨਹੀਂ ਖੜਾ ਪੂਰਾ।
ਕਿਤਨਾ? ਪੰਜ ਹੈ, ਪੰਜ ਫੇ ਚਾਰ ਬਤਾ ਰਹਾ ਹੈ ਤੂੰ।
ਪੰਜ ਇੱਕ ਵਿੱਘਾ ਛੇ ਵਿੱਘੇ ਹੋ ਗਏ, ਲਿਖਾਉਂਦਾ ਪੰਜ, ਇੱਕ ਵਿੱਘਾ ਗਿਆ ਕਿੱਥੇ, ਇੱਕ
करते करते हैं उससे बात।
ਆਹੋ, ਇੱਕ ਵਿੱਘਾ ਚਲ ਗਿਆ, ਛੇ ਸੌ ਚਲ ਗਿਆ।
ਵਿੱਘਾ ਜਾਊਂਗਾ ਫਿਰ ਆਪਣਾ। ਫੇਰ ਨਾਲ ਰੇਟ ਨੂੰ ਵੀ ਕਰੀ ਜਾਂਦੇ, ਫਿਰ ਦੂਏ ਪਾਸੇ ਨੂੰ ਮਾਰ ਪੈਣੀ ਆ। ਚਲ ਆਹ ਤਾਂ ਮੰਨ ਕੇ ਚੱਲ
ਉਹ ਰੇਟ ਦੀ ਮਾਰ ਆ, ਇਹ ਨਹੀਂ ਪਾਉਂਦੇ, ਰੇਟ ਦੀ ਮਾਰ ਆਪਣੇ ਬੰਦੇ ਪਾਉਂਦੇ ਆ।
ਨਹੀਂ, ਚਲੋ ਮੰਨ ਲਿਆ ਆਹ ਤਾਂ ਵਿੱਘਾ ਹੈਗਾ ਹੀ, ਆਹ ਤਾਂ ਦਿਖਦਾ ਹੀ ਵੀ ਪੰਜ ਵਿੱਘੇ ਹੈਗੇ ਪਲਾਟ ਨੂੰ।
ਆਹ ਤਾਂ ਐਡਾ ਪਲਾਟ ਆ ਯਾਰ, ਦੋ ਟੈਂਕ ਨਿਕਲ ਗਏ।
ਆਪਾਂ ਰੋਜ਼ ਵੜਦੇ ਹੀ ਆ, ਹੁਣ ਪਤਾ ਲੱਗ ਜਾਂਦਾ ਹੁਣ ਪਤਾ ਇਹ ਗੱਲ ਨੂੰ ਗੁਜਰਾਤ ਵਿੱਚ ਤੇ ਬਾਈ ਉੱਥੇ ਨਹੀਂ ਤਾਂ ਫਰਕ ਪੈਂਦਾ ਹੈਗਾ, ਉੱਥੇ ਜੋੜ ਦੇਣਾ ਉਹਨਾਂ ਨੇ।
ਹੂੰ, ਉਹੀ ਤਾਂ ਗੱਲ ਆ। ਨਹੀਂ, ਗੁਜਰਾਤ ਬਾਈ ਉਹ ਤਾਂ ਚੰਗਾ ਇਹਦੇ ਬੰਦੇ।
ਉਹਨਾਂ ਨੇ ਏਰੀਆ ਜੇ ਕਹੇ ਵੀ ਇਹ ਤਾਂ ਪੰਜ ਸਾਢੇ ਪੰਜ ਆ ਬਾਈ, ਸਾਢੇ ਪੰਜ ਹੀ ਦੱਸਦੇ ਲਿਖ।
ਹਾਂ, ਇਹ ਨਹੀਂ ਉਹ ਕਹਿੰਦਾ ਐਂ ਕਹਿੰਦੇ ਨਾਪ ਲਓ।
ਆਰ ਉਹ ਤਾਂ ਝੂਠ ਬਹੁਤ ਬੋਲਦੇ ਬਾਈ। ਆ ਪੰਜ ਵਿੱਘੇ ਚਾਰ ਵਿੱਘੇ ਨਿਕਲਣਾ।
राजस्थान।
ਹੁਣ ਪਤਾ ਉਹ ਪਤਾ ਕਹਿ ਕੇ ਗਿਆ, ਕਹਿੰਦਾ ਗੇਹੂੰ ਕਾ ਕੰਮ ਨਿਕਲਾ, ਗੇਹੂੰ ਤੋਂ ਘੱਟ ਨਿਕਲਾ। ਝੂਠ ਤਾਂ ਤੁਸੀਂ ਪੈਰ ਪੈਰ ਤੇ ਬੋਲਦੇ ਆ ਹੈ, ਰੱਬ ਵੀ ਭਗਵਾਨ ਵੀ ਬੋਲਦਾ ਗੇਹੂੰ ਕੰਮ ਨਿਕਲਾ ਹੈ।
हाँ कितना जाएगा। हाँ, गेहूं कम निकलने का कारण ही यही है।
ਹੈ
पहले तो आदमी तीस बीघा खेत होगा, उसको बीस बीघा बताएगा, तो वो बीस बीघा के हिसाब से गेहूं निकलेगा।
ਹੂੰ ਹੂੰ नहीं, अपना इधर क्षेत्र फिर भी अभी ठीक है, अभी दस को नौ ही बता रहे हैं, किसी क्षेत्र में तो दस को पाँच ही बता रहे हैं।
हाँ। हाँ, वही तो लापरवाही करते हैं इधर राजस्थान में।
हैं? ਹਾਂ, ਇਹੀ ਤਾਂ ਇਹਨਾਂ ਨੂੰ ਸਰਾਪ ਲੱਗਦਾ ਯਾਰ ਭਜਨ, ਹੋਰ ਕੀ ਆ।
भाई रेट में बोल दो डायरेक्ट कि हमें रेट कम देना है, बीघे क्यों खाते हो?
ਹੂੰ, ਉਹ ਪਰਲੇ ਪਾਸੇ ਆਪਾਂ ਨੇ ਲਾਸਟ 'ਚ ਖੇਤ ਹਲੇ ਵੱਢਿਆ ਤਾ ਨਾ,
ਹੂੰ
ਉਹ ਜਿਹੜਾ ਆਪਾਂ ਨੇ ਲਾਸਟ 'ਚ ਖੇਤ ਵੱਢਿਆ ਤਾਂ ਅੱਠ ਵਿੱਘੇ
हाँ।
ਪਿਛਲੇ ਸਾਲ ਹਾਂ ਬਾਰਾਂ ਵਿੱਘਿਆਂ ਨੂੰ ਅੱਠ ਵਿੱਘੇ ਦਾ ਤਾ ਉਹ।
ਨੌ ਕਹਿੰਦਾ, ਹਲੇ ਖੇਤ ਖੜਾ ਉਹ ਬਾਰਾਂ ਤੇਰਾਂ ਵਿੱਘੇ ਤੇ ਉਹ ਚੌਦਾਂ ਵਿੱਘੇ ਮਿਣੇ ਤੇ ਪਤਾ ਨੀ ਤੁਸੀਂ ਤੇਰਾਂ ਪਤਾ ਨਹੀਂ ਉਹਲੇ ਪਲਾਟ ਖੜਾ ਹੋ, ਕਿਆ ਪਤਾ ਇਹਨਾਂ ਦੇ ਬਣਾਵੇ।
ਹੂੰ, ਚੌਦਾਂ।
ਉਹ ਗੱਲ ਹੈ ਕਿ ਉਹਨੂੰ ਪਹਿਲਾਂ ਕਹਿਣੀ ਬਾਈ ਤੇਰਾਂ ਵਿੱਘੇ ਦੇ ਪੈਸੇ ਲੈਣੇ ਜੇ ਆਪਾਂ ਨੇ ਵੱਢਣਾ ਕਟਾ ਨਾ, ਉਹ
हाँ, पिछले साल अपना लास्ट में काटा था ना वो,
हाँ,
ਝਗੜਾ ਹੁਆ ਥਾ।
वहाँ लफड़ा हुआ था हमारा।
अभी प्लाट खड़ा हो।
क्या बोला था वो?
वो वो चौदह बीघे के प्लाट को कटवा के आठ बोल रहा था ना, अपने में चौदह आ रहे थे वो।
आठ बोल रहा था वो।
अच्छा,
हम्म
हाँ,
कहाँ पड़ता वो खेत?
वो सामने रोड पे।
ये कोने पे खड़ा वो देख, सामने कोने पे है, रोड पे।
बोलता मेरे लड़के की लात टूट गई, अ, मेरा एक्सीडेंट हो गया लड़के का, मेरे पे पाँव टूट गया, मेरे लड़के का टूट गया। महा तुम्हारा सही टूटा है, तुम्हारा सही टूटा भाई।
तो ऐसे टूटेगा फिर। हाँ, ऐसे टूटेगा। लापरवाही दूसरे का पैसा खाओगे तो क्या होगा?
हम्म,
तुम इतना कि, दो एक दो हजार रुपये में क्या फर्क पड़ जाएगा?
ठीक है, वही तो बात है, छे इतना अब गेहूं।
हाँ, तुम बड़े तुम अमीर आदमी हो जाओगे, हम गरीब थोड़ी ना होंगे।
हम्म हम्म
सही बात नहीं है भजन भाई?
सही बात है।
यही तो बात है यार। ਤੇ ਕਿਵੇਂ ਕਹਿੰਦਾ ਮੇਰੇ ਲੜਕੇ ਦੀ ਲੱਤ ਟੁੱਟ ਗਈ, ਮੇਰੀ ਟੁੱਟ ਗਈ, ਹੈ ਲੱਤਾਂ ਹੀ ਟੁੱਟਦੀਆਂ ਬਾਈ।
हम्म,
ਵੀ ਸਾਡੀ ਦੁਰਾਸੀਸ ਤਾਂ ਵੀ ਪੈਂਦੀ ਹੋ ਆ ਨਾ, ਜਾਂ ਬੰਦਾ ਘੱਟ ਹੀ ਜਾਂਦਾ ਕੋਈ ਵੀ। ਤਾਂ ਦੁਆ ਹੁਣ ਡੀਜ਼ਲ ਫੂਕਣਾ ਨਾ, ਚਾਰ ਬੰਦਿਆਂ ਰੋਟੀ ਕਰਨੀ, ਸਾਰਾ ਕੁਝ ਕਿ ਲੋਰਾਂ ਦੀ ਕਮਾਈ ਆ।
ਜਦ ਇਹਨੂੰ ਕੋਈ ਬੰਦਾ ਨਾ ਨਿੰਦ ਕਰਦਾ ਕੰਮ, ਫਿਰ ਧੱਕਾ ਤਾਂ ਵੀਰੇ ਲੱਗਦਾ ਹੀ ਆ।
ਤਾਂ ਲੱਗਣੇ ਆ ਬਾਈ ਫਿਰ ਉਹ।
ਹਾਂ
ऊपर वाला सब देखता है, ऊपर वाला सब देखता है।
ਹਾਂ ਹਾਂ,
ਖੜ ਜਾ, ਉਹਨੂੰ ਵੀ ਪੁੱਛ ਲਵਾਂ ਵੀ ਕਾਏ ਵਿੱਘੇ ਹੈ, ਬਾਅਦ ਚ ਇਹ ਵੀ ਦੇਖਣਾ ਮੈਂ।
ਦੇਖ ਲੈ, ਪੁੱਛ ਜਾ ਕੇ ਉਹਨੂੰ ਵੀ।
ਹਾਂ, ਪਤਾ ਕਰਦੇ ਮੜਾ ਨਿਗਾਹ ਤਾਂ ਮਾਰ ਜੀ।
ईमानदारी सबसे बड़ी चीज होती है, ईमानदारी सबसे बड़ी चीज होती है।
हाँ यार, वही बात है, हम डीजल फूक रहे हैं ना, खून पसीने की कमाई कर रहे हैं, तेरे सामने गर्मी में चल रहे हैं ना, डीजल फूक रहे हैं, कोई गड्डी की टूट भज आ गई वो भी डाल रहे हैं सामान भी, तो ऐसा हो जाने लग जाए फिर तो काम फेल हो जाएगा।
हाँ, फोकट में फोकट ना थोड़े ले रहे हैं। हम्म
पर इस बार रेट नहीं कम हुआ। हम्म रेट का सही खैर है अभी, शुक्र है वाहिगुरू का।
हम्म।
ਆਪਾਂ ਘਰੇ ਨਿਆਣੇ ਬੱਚੇ ਸਾਰਾ ਕੁਝ ਛੱਡ ਕੇ ਆਉਂਦੇ ਆ ਹਨਾ, ਜੇ ਆ ਕੇ ਇਹ ਇੱਕਣਾ ਕਰਦੇ ਆ ਨਾ, ਫਿਰ ਬੜਾ ਦੁੱਖ ਲੱਗਦਾ ਵੀ ਯਾਰ ਇਹ ਕਿਹੜੇ ਕਿਹੜੇ ਭੁਲੇਖੇ 'ਚ ਫਿਰਦੇ ਆ। ਫਿਰ ਉੱਪਰ ਤੇ ਕਹਿੰਦੇ ਸਾਡੀ ਫਸਲ ਘੱਟ ਨਿਕਲੀ ਆ, ਫਸਲ ਤਾਂ ਆਪੇ ਘੱਟ ਨਿਕਲਣੀ ਆ ਜੇ ਆਪਾਂ ਝੂਠ ਦੀ ਖੱਟੀ ਖਾਣੀ ਆ ਹਨਾ। ਬਾਕੀ ਇਹ ਤਾਂ ਹਜੇ ਕੁਛ ਦਾ ਫਰਕ ਵੀ ਆ, ਕਈ ਏਰੀਆ 'ਚ ਤਾਂ ਬਹੁਤਾ ਬੁਰਾ ਹਾਲ ਆ ਸਿਸਟਮ ਦਾ। ਹੁਣ ਆਪਣੇ ਇੱਕ ਟੋਨੀ ਆ ਵੀਰ, ਮਸ਼ੀਨ ਚਲਾਉਂਦਾ, ਇੱਕ ਦਿਨ ਦੱਸਿਓ, ਕਹਿੰਦਾ ਵੀ ਚੌਦਾਂ ਵਿੱਘੇ, ਅੱਠ ਵਿੱਘੇ ਆ, ਸੱਤ ਵਿੱਘੇ ਆ। ਇੰਸਟਾਗ੍ਰਾਮ ਤੇ ਰੀਲ ਦੇਖੀ ਉਹਦੀ ਮੈਂ, ਕਹਿੰਦਾ ਕਹਿੰਦਾ ਨਹੀਂ ਤਾਂ ਵੱਢਣੇ ਤਾਂ ਦੂਈ ਮਸ਼ੀਨ ਵਾਲਾ ਵੱਢਦਾ, ਦੱਸ ਕੀ ਕਰੋਗੇ। ਆਪਣੇ ਬੰਦਿਆਂ 'ਚ ਕੰਪੀਟੀਸ਼ਨ ਆ ਨਾ ਬਾਈ ਜਿਹੜਾ, ਇਹ ਕੰਪੀਟੀਸ਼ਨ ਜਿੱਦਣ ਖਤਮ ਹੋਊਗਾ ਹਨਾ, ਆਪਾਂ ਰੇਟ ਵੀ ਲਵਾਂਗੇ, ਆਪਾਂ ਵਿੱਘੇ ਵੀ ਪੂਰੇ ਲੈ ਕੇ ਜਾਵਾਂਗੇ। ਹੁਣ ਤੁਹਾਨੂੰ ਪਤਾ ਹੁਣ ਤੁਹਾਡੇ ਸਾਹਮਣੇ ਆ, ਚ ਪੰਜ ਵਿੱਘਿਆਂ ਨੂੰ ਚਾਰ ਦੱਸਦਾ, ਚਾਰ ਚੋਂ ਇੱਕ ਵਿੱਘੇ ਦਾ ਛੇ ਸੌ ਰੁਪਈਆ ਮਰ ਗਿਆ ਹਨਾ ਬਾਈ। ਇਹ ਛੇ ਸੌ ਗਾਹਾਂ ਵਾਲੇ ਨੇ ਇੱਕ ਅੱਧਾ ਵਿੱਘਾ ਮਾਰ ਲਿਆ, ਉਹਦੇ ਸਾਰੀ ਦਿਹਾੜੀ ਜੇ ਮੰਨ ਲਓ ਤੁਹਾਡੇ ਪੰਜ ਛੇ ਵਿੱਘੇ ਮਰ ਗਏ ਤਾਂ ਤੁਹਾਡੇ ਹੈਲਪਰ ਦੀ ਤਨਖਾਹ ਜਾਂ ਡਰਾਈਵਰ ਦੀ ਤਨਖਾਹ ਵੀਰੇ ਆਰਾਮ ਨਾਲ ਨਿਕਲਦੀ ਹੈ ਸੀਜ਼ਨ ਦੀ ਹਨਾ। ਆਪਾਂ ਇਹ ਸੋਚ ਲੈਂਦੇ ਹਾਂ ਨਹੀਂ ਯਾਰ ਏਰੀਆ ਏਰੀਆ ਨਾ ਦੇਖਿਆ ਕਰੋ ਮੇਰਾ ਵੀਰ, ਵਿੱਘੇ ਇਹ ਦੇਖਿਆ ਕਰੋ ਸਾਡੀ ਕਮਾਈ ਕਿੱਧਰ ਨੂੰ ਵਧਣੀ ਆ ਹਨਾ, ਸਾਡੇ ਜਦ ਮੰਨ ਲਓ ਹਿਸਾਬ ਹੋਣਾ, ਸਾਡੇ ਜੇਬ 'ਚ ਪੈਸੇ ਪੈਣੇ ਕਿੱਧਰ ਨੂੰ, ਉਹ ਚੀਜ਼ ਦੇਖਿਆ ਕਰੋ। ਕਈ ਵੀਰ ਆਪਣੇ ਵਿੱਘੇ ਦੇਖਦੇ ਆ ਨਾ ਵੀ ਇੰਨੇ ਵਿੱਘੇ ਵੱਢਤੇ, ਐਂ ਕਰ ਦੋ, ਫਲਾਣਾ ਕਰ ਦੋ, ਕੁਛ ਨਹੀਂ ਹੁੰਦਾ ਵੀਰੇ। ਜੇ ਰੇਟ ਵੀ ਆਪਾਂ ਹਨਾ, ਹੁਣ ਮੈਂ ਤੁਹਾਨੂੰ ਇੱਕ ਮੋਟੀ ਜਿਹੀ ਗੱਲ ਦੱਸ ਦਿੰਦਾ, ਪਿਛਲੇ ਸਾਲ ਗੁਜਰਾਤ ਦੇ ਵਿੱਚ ਅਸੀਂ ਸਾਢੇ ਗਿਆਰਾਂ ਸੌ ਵਿੱਘਾ ਵੱਢਿਆ ਤਾ, ਐਤਕੀ ਅਸੀਂ ਵੱਢਿਆ ਉੱਥੇ ਸੱਤ ਸਾਢੇ ਸੱਤ ਸੌ ਵਿੱਘਾ, ਅੱਠ ਸੌ, ਠੀਕ ਹੈ ਜੀ। ਵੀ ਪਿਛਲੇ ਸਾਲ ਅਸੀਂ ਸੱਤ ਸੌ ਛੇ ਸੌ ਸਾਰਾ ਰੇਟ ਲਿਆ ਟੋਟਲੀ, ਠੀਕ ਆ। ਛੇ ਸੌ ਤੋਂ ਮਸ਼ੀਨ ਘੱਟ ਨਹੀਂ ਚੱਲੀ ਸਾਡੇ, ਚਲੋ ਵਧੀਆ ਪੈਸੇ ਬਚ ਗਏ। ਤੇ ਵੀ ਆਪਾਂ ਇਹ ਕਈ ਵੀਰ ਪਤਾ ਕੀ ਕਰਦੇ ਆ, ਕਈ ਬੰਦੇ ਦੇਖਦੇ ਆ ਕਾਪੀ, ਵੀ ਸਾਡੀ ਕਾਪੀ ਦੇ ਵਰਕੇ ਕਿੱਧਰ ਨੂੰ ਜ਼ਿਆਦਾ ਭਰਨੇ ਆ। ਵਰਕਿਆਂ ਦਾ ਵੀਰੇ ਕੁਛ ਨਹੀਂ ਹੋਣਾ, ਰੇਟ ਤੇ ਡਟੇ ਰਿਹਾ ਕਰੋ ਹਨਾ, ਹੱਥ ਬੰਨ੍ਹ ਕੇ ਬੇਨਤੀ ਉਹ ਆ। ਚਲੋ ਕਹਿੰਦਾ ਤਾਂ ਮੈਂ ਕਿਸੇ ਨੂੰ ਹੈ ਨਹੀਂ ਵੀ ਨਵੀਂ ਮਸ਼ੀਨ ਲਿਆਂਦੀ ਜਿਹਨੇ, ਉਹ ਵੀ ਇਹ ਗੱਲ ਨਾ ਸੋਚਿਆ ਕਰੋ ਵੀਰੇ, ਜਿਹਦੇ ਕਰਮਾਂ ਜਿਹੜਾ ਤੁਹਾਡੇ ਲਿਖਿਆ ਹੈ ਨਾ ਉਹ ਤੁਹਾਨੂੰ ਪੂਰੇ ਰੇਟ 'ਚ ਮਿਲ ਜਾਣਾ, ਚਾਹੇ ਤੁਸੀਂ ਅੱਧਾ ਰੇਟ ਕਰ ਦਿਓ ਤਾਂ ਵੀ ਤੁਹਾਨੂੰ ਉਨਾ ਹੀ ਮਿਲਣਾ ਜਿਹੜਾ ਕਰਮਾਂ 'ਚ ਲਿਖਿਆ ਹੈ। ਜੇ ਆਪਾਂ ਕਹੀਏ ਨਾ ਮੈਂ ਕਹਾਂ ਹੁਣ ਮੈਂ ਵੱਧ ਏਰੀਆ ਖਾ ਮੈਂ ਰੇਟ ਘੱਟ ਕਰਕੇ, ਨਾ, ਮੇਰੇ ਕਰਮਾਂ 'ਚ ਜਿਹੜਾ ਲਿਖਿਆ ਮੈਂ ਉਹੀ ਖਾਣਾ। ਬਾਕੀ ਮੇਰਾ ਵੀਰ ਕਮੈਨਾਂ ਵਾਲੇ ਇਹ ਗੱਲ ਤੇ ਜ਼ਰੂਰ ਧਿਆਨ ਦਿਆ ਕਰੋ ਨਾ, ਮੋਬਾਈਲਾਂ ਦੇ ਵਿੱਚ ਐਪ ਹੁਣ ਤਾਂ ਨਾਪ ਕੇ ਮਸ਼ੀਨ ਲਾਇਆ ਕਰੋ, ਬਹੁਤ ਵਧੀਆ ਚੰਗੇ ਰਹੋਗੇ ਨਾ। ਚਲੋ ਠੀਕ ਹੈ ਜੀ, ਚੱਲਦੇ ਹਾਂ ਹੁਣ, ਦਿਖਾਵਾਂਗੇ ਨੈਕਸਟ ਵੀਡੀਓ ਤੁਹਾਨੂੰ ਏਸੀ ਵਾਲੀ ਦੀ। ਇਹ ਤਾਂ ਭਜਨ ਹੋਣੀ ਹੈਗੇ ਆ, ਮੌਲੀ ਵਧੀਆ, ਭਜਨ ਵਧੀਆ ਇਹਨਾਂ ਇੱਥੇ ਤਾਂ ਮੈਨੂੰ ਆਉਣ ਦੀ ਵੈਸੇ ਲੋੜ ਹੀ ਨਹੀਂ। ਉਧਰ ਰਾਜੂ ਆ ਏਜੰਟ ਦੋ, ਇਹਦਾ ਭਾਈ ਨਾਲ ਚੱਲਦਾ ਉਹਦੇ, ਉਹ ਇਕੱਲੇ ਕਰਕੇ ਚਲੋ ਰਾਹ ਰੂ ਤੰਗ ਆ, ਫਿਰ ਤਾਂ ਟਾਹਣੀ ਟੂਣੀ ਵੱਢਣੀ ਪੈਂਦੀ ਉਹਦੇ ਕਰਕੇ ਵੀ ਚੱਲਦੇ ਆ ਮਸ਼ੀਨ ਕੋਲ ਨੂੰ। Thank you ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਲਵ you. ਮਿਲਦੇ ਆ ਕਿਸੇ ਅਗਲੀ ਵੀਡੀਓ 'ਚ।